ਕਿਸੇ ਦੀ ਤਰੱਕੀ ਵੇਖ ਕੇ ਜੇ ਤੇ ਅੰਦਰ ਮੈਸੇਜ ਪਹੁੰਚਾਉਣ ਵੀ ਅੱਜ ਗੁਆਂਢੀ ਟਰੈਕਟਰ ਲੈ ਕੇ ਆਇਆ, ਤੁਸੀਂ ਉਹਦਾ ਟਰੈਕਟਰ ਵੇਖ ਕੇ, ਉਹਦੀ ਨਵੀਂ ਕਾਰ ਵੇਖ ਕੇ ਖੁਸ਼ ਹੋ, ਸ਼ੁਕਰ ਆ ਮਹਾਰਾਜ ਨੇ ਕਿਰਪਾ ਕੀਤੀ, ਅੱਜ ਸਾਡਾ ਭਰਾ ਵੀ ਗੱਡੀਆਂ ਵਾਲਾ ਹੋਇਆ, ਇਹਦਾ ਮਤਲਬ ਤੁਹਾਨੂੰ ਕੋਈ ਬੁਖਾਰ ਨਹੀਂ ਹੈਗਾ। ਤੇ ਜੇ ਅਗਲੇ ਦਾ ਟਰੈਕਟਰ ਵੇਖ ਕੇ, ਅਗਲੇ ਦੀ ਗੱਡੀ ਵੇਖ ਕੇ ਲੱਡੂ ਮੂੰਹ 'ਚ ਫੁੱਲਣ ਲੱਗ ਪਵੇ, ਅੱਖਾਂ 'ਚ ਅਥਰੂ ਜੇ ਆ ਜਾਣ, ਕਿਉਂ ਜੀ, ਹੌਕਾ ਜਿਹਾ ਨਿਕਲ ਜਾਏ, ਤੇ ਚੈੱਕ ਕਰਾਓ ਭਾਈ, ਬੁਖਾਰ ਬੜਾ ਖਤਰਨਾਕ ਹੈ। ਇਹਦਾ ਮਤਲਬ ਤੁਸੀਂ ਕਿਸੇ ਦੀ ਤਰੱਕੀ ਵੇਖ ਕੇ ਖੁਸ਼, ਬੋਲੋ ਜੀ। ਉਹ ਵੀ ਘੱਟ ਨਹੀਂ ਹੁੰਦੇ, ਉਹ ਵੀ ਮੁੜ ਕੇ ਜੁੱਤੀ ਟੰਗਦੇ ਟਰੈਕਟਰ ਦੇ ਅੱਗੇ ਲਿਆ ਕੇ। ਹਾਂਜੀ, ਉਹ ਵੀ ਘੱਟ ਨਹੀਂ, ਉਹ ਵੀ ਪਿੱਛੋਂ ਟਰੈਕਟਰ ਆ ਜਾਂਦਾ ਉਹ ਮਹਾਰਾਸ਼ਟਰ ਤੋਂ ਚੱਲ ਕੇ, ਪਿੱਛੋਂ ਕੁਝ ਨਹੀਂ ਹੁੰਦਾ, ਜਦੋਂ ਸਾਡੇ ਕੋਲ ਆਉਂਦਾ ਲਿਆ ਕੇ ਪਰਾਂਦੀ ਵੀ ਟੰਗਦੇ ਲਿਆ ਕੇ ਕਾਲੀ, ਫਿਰ ਭਾਈਏ ਦੀ ਲੱਕੀ ਜੁੱਤੀ 'ਚ ਮੋਰੀ ਕਰਕੇ ਉਹ ਵੀ ਥੱਲੇ ਲਮਕਦੀ ਆਉਂਦੀ ਆ ਵੀ ਇਹਨਾਂ ਦੀ ਨਜ਼ਰ ਬੜੀ ਮਾੜੀ ਆ। ਇਹ ਜਿਹੜੀ ਇਹ ਆ ਤਾਪ, ਇਹ ਟਾਈਫਾਇਡ ਨਹੀਂ ਆ, ਇਹ ਮਲੇਰੀਆ ਨਹੀਂ ਆ, ਗੁਰੂ ਵਾਲੇ ਬਣਦੀ। ਇਹ ਭਗਤ ਕਬੀਰ ਕਹਿੰਦੇ, ਕਬੀਰ ਗੁਰ ਲਾਗਾ ਤਬ ਜਾਣੀਐ ਮਿਟੈ ਮੋਹ। ਪੜ੍ਹੀ ਜਾਓ ਨਾਲ ਨਾਲ ਜੀ, ਮਿਟੈ ਮੋਹ। ਪਹਿਲਾ ਮੋਹ ਖਤਮ ਹੋ ਜਾਏ, ਦੂਜਾ ਤਾਪ ਮੁੱਕ ਜੇ, ਗੁਰੂ ਵਾਲੇ ਬਣਨ ਦੀ ਨਿਸ਼ਾਨੀ। ਹਰਖ ਸੋਗ ਦਾਝੇ ਨਹੀਂ। ਹਰਖ ਤੇ ਸੋਗ ਦਾ ਕੀ ਮਤਲਬ ਹੈ? ਕਿਸੇ ਦੀ ਤਰੱਕੀ ਵੇਖ ਕੇ ਆਪਣਾ ਮਨ ਉਦਾਸ ਕਦੋਂ ਹੁੰਦਾ ਭਲਾ? ਜਿਹੜੇ ਬੰਦੇ, ਕਈਆਂ ਨੂੰ ਕਿਸੇ ਦੀ ਤਰੱਕੀ ਵੇਖ ਕੇ ਖੁਸ਼ੀ ਹੁੰਦੀ ਹੈ ਤੇ ਕਈਆਂ ਨੂੰ ਕਿਸੇ ਦੀ ਤਰੱਕੀ ਵੇਖ ਕੇ ਅੰਦਰ ਮਨ ਉਦਾਸ ਹੋ ਜਾਂਦਾ। ਹਾਂਜੀ, ਜਿਵੇਂ ਮੰਨ ਲਓ ਹੁਣ ਗੁਆਂਢੀ ਨੇ ਕਿਹਾ ਕਿੰਨਾ ਝਾੜ ਨਿਕਲਿਆ ਕੀ ਤੇਰਾ ਝੋਨੇ ਦਾ ਜਾਂ ਕਣਕ ਦਾ, ਉਹਨੇ ਕਿਹਾ ਸੁੱਖ ਨਾਲ 20 ਕੁਇੰਟਲ। ਹੁਣ ਭਾਵੇਂ ਉਹਦਾ ਨਿਕਲਿਆ 18 ਹੁੰਦਾ, ਉਹਨੇ ਵੀ ਚੱਕ ਕੇ 2 ਕੁਇੰਟਲ ਰੱਖਿਆ ਵੀ ਇਹ ਤਾਂ ਰਾਤ ਨੂੰ ਘਰ ਨਾ ਨਾ ਸੌਵੇਂ। ਕਈ ਵਾਰੀ ਆਦਤ ਹੁੰਦੀ ਨਾ ਕਈਆਂ ਨੂੰ ਵੀ ਆਪੇ ਜੋੜ ਘਟਾਊ ਕਰੀ ਜਾਊਗਾ। ਨਿਕਲਿਆ ਉਹਦਾ ਵੀ 17 ਕੁਇੰਟਲ ਸੀ, ਉਹਨੇ 3 ਕੁਇੰਟਲ ਚੱਕਤਾ ਨਾਲ ਰਾਤੋਂ ਰਾਤ ਹੀ, ਕਹਿੰਦਾ ਸੁੱਖ ਨਾਲ ਆਪਣਾ ਤਾਂ 20 ਕੁਇੰਟਲ ਨਿਕਲਿਆ। ਹੁਣ ਉਹਦਾ ਆਪਣਾ ਚੰਗਾ ਭਲਾ 18-19 ਕੁਇੰਟਲ ਨਿਕਲਿਆ ਸੀ, ਪਰ ਨਾਲ ਹੀ ਉਹਨੂੰ ਤਾਪ ਚੜ੍ਹ ਗਿਆ ਵੀ ਇਹਦਾ ਕਿੱਦਾਂ ਵੱਧ ਨਿਕਲ ਗਿਆ, ਵੀ ਇਕੱਠੀ ਖਾਦ ਪਾਈ, ਇਕੱਠਾ ਪਾਣੀ ਪਾਉਂਦੇ ਆ। ਜਦੋਂ ਅਸੀਂ ਕਿਸੇ ਦੀ, ਹੁਣ ਇਹ ਆਪਣਾ ਆਪਣਾ ਚੈੱਕ ਕਰਿਓ, ਜਿਹਨੂੰ ਕਿਸੇ ਦੀ ਤਰੱਕੀ ਵੇਖ ਕੇ, ਕਿਸੇ ਦਾ ਵਾਧਾ ਵੇਖ ਕੇ, ਕਿਸੇ ਦਾ ਘਰ ਵੇਖ ਕੇ, ਕਿਸੇ ਦੀ ਗੱਡੀ ਵੇਖ ਕੇ ਮਨ ਉਦਾਸ ਹੋਵੇ, ਹਰਖ ਤੇ ਸੋਗ ਦੋ ਸ਼ਬਦ ਆਏ ਨਾ, ਹਰਖ ਸੋਗ ਦਾਝੇ ਨਹੀਂ, ਖੁਸ਼ੀ ਤੇ ਗਮੀ ਉਹਨੂੰ ਸਾੜੇ ਨਾ। ਖੁਸ਼ੀ ਕਿਹੜੀ ਆ? ਆਹ ਖੁਸ਼ੀ ਆਪਣੇ ਜੀਵਨ 'ਚ ਲੈ ਕੇ ਆਉਣੀ। ਕਿਸੇ ਦੀ ਤਰੱਕੀ ਵੇਖ ਕੇ ਖੁਸ਼ ਹੋਣਾ ਵਾ ਤੇ ਕਿਸੇ ਦੇ ਘਰ ਕੋਈ ਘਟਨਾ ਵਾਪਰ ਗਈ ਤੇ ਉਸ ਦਿਨ ਮਨ ਉਦਾਸ ਹੋਵੇ, ਮਨਾ ਇਹਦੇ ਨਾਲ ਨਹੀਂ ਵਾਪਰਿਆ, ਮੈਨੂੰ ਇੰਜ ਲੱਗਦਾ ਜਿਵੇਂ ਮੇਰੇ ਨਾਲ ਹੀ ਵਾਪਰ ਗਿਆ। ਜੇ ਮੈਂ ਕਿਸੇ ਦੀ ਤਰੱਕੀ ਵੇਖ ਕੇ ਅੱਜ ਖੁਸ਼ ਹੋ ਰਿਹਾ ਵਾਂ ਤੇ ਕਿਸੇ ਦਾ ਨੁਕਸਾਨ ਵੇਖ ਕੇ ਮੈਂ ਜੇ ਮੈਂ ਕਿਸੇ ਦੀ ਤਰੱਕੀ ਵੇਖ ਕੇ ਉਦਾਸ ਹੋ ਰਿਹਾ ਵਾਂ ਤੇ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਹੋ ਰਿਹਾ ਵਾਂ, ਫਿਰ ਭਗਤ ਕਬੀਰ ਜੀ ਕਹਿੰਦੇ ਨੇ ਬੰਦਿਆ ਤੂੰ ਅੰਦਰੋਂ ਠੀਕ ਨਹੀਂ ਹੈਗਾ।
ਅਜੇ ਤੂੰ ਗੁਰੂ ਵਾਲਾ ਨਹੀਂ ਬਣਿਆ। ਗੁਰੂ ਵਾਲੇ ਬਣਨ ਦੀ ਆ ਡੈਫੀਨੇਸ਼ਨ, ਮੈਂ ਦੁਬਾਰਾ ਸ਼ਲੋਕ ਪੜ੍ਹਦਾ। ਕਬੀਰ ਗੁਰ ਲਾਗਾ ਤਬ ਜਾਣੀਐ, ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੇ ਨਹੀਂ, ਤਬ ਹਰ ਆਪੇ ਆਪ। ਜਦੋਂ ਤੂੰ ਗੁਰੂ ਵਾਲਾ ਬਣ ਗਿਆ, ਫਿਰ ਤੂੰ ਜਿੱਧਰ ਵੇਖੇਂਗਾ ਨਾ, ਤੈਨੂੰ ਰੱਬ ਦਿਸਣਾ। ਜਿੱਧਰ ਵੇਖੇਂਗਾ, ਉਧਰ ਤੈਨੂੰ ਪਰਮੇਸ਼ਰ ਦੇ ਦਰਸ਼ਨ ਹੋਣੇ ਨੇ। ਤੋ ਇੱਥੇ ਹੁਣ ਜਿਹੜੀ ਗੱਲ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਕਹੀ, ਕਹਿੰਦੇ ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੇ। ਪ੍ਰਾਣੀ ਦੇ ਮਨ ਵਿੱਚ ਹਰੀ ਦਾ ਜਸ ਨਹੀਂ ਆ ਰਿਹਾ। ਫਿਰ ਕੀ ਆ ਰਿਹਾ? ਕਹਿੰਦੇ ਅਹਨਿਸ, ਅਹ ਨਿਸ, ਨਿਸ ਕਹਿੰਦੇ ਰਾਤ ਨੂੰ, ਅਹ ਕਹਿੰਦੇ ਦਿਨ ਨੂੰ। ਦਿਨ ਰਾਤ ਅਹਨਿਸ ਮਗਨ ਰਹੇ ਮਾਇਆ ਮੈਂ। ਦਿਨ ਰਾਤ ਇਹ ਮਗਨ ਰਹਿੰਦਾ ਮਾਇਆ 'ਚ। ਕਹੋ ਕੈਸੇ ਗੁਣ ਗਾਵੇ, ਇਹ ਕਿੱਦਾਂ ਗੁਣ ਗਾਵੇ? ਹੁਣ ਮਾਇਆ ਦੀ ਕੀ ਡੈਫੀਨੇਸ਼ਨ, ਧਿਆਨ ਨਾਲ ਸੁਣਿਓ। ਹੁਣ ਮਾਇਆ ਦੀ ਕੀ ਤਸਵੀਰ ਆ? ਹੁਣ ਜਿਵੇਂ ਆਪਾਂ ਸਾਰੇ ਬੈਠੇ ਆ, ਤੁਹਾਨੂੰ ਮੈਂ ਕਹਿੰਦਾ ਤੁਸੀਂ ਆਪਣੇ ਦਿਮਾਗ ਵਿੱਚ ਸੇਬ ਦੀ ਪਿਕਚਰ ਬਣਾਓ। ਹੁਣ ਸੇਬ ਆਪਾਂ ਸਾਰਿਆਂ ਨੇ ਵੇਖਿਆ, ਆਪਣੇ ਦਿਮਾਗ 'ਚ ਸੇਬ ਦੀ ਪਿਕਚਰ ਬਣ ਜਾਣੀ ਹੈ। ਮੈਂ ਕਹਿੰਦਾ ਟਰੈਕਟਰ ਦੀ ਤਸਵੀਰ ਬਣਾਓ, ਸਾਰਿਆਂ ਦਿਮਾਗ 'ਚ ਟਰੈਕਟਰ ਦੀ ਤਸਵੀਰ ਬਣ ਜਾਣੀ ਹੈ, ਕਿਉਂਕਿ ਆਪਾਂ ਨੂੰ ਪਤਾ ਟਰੈਕਟਰ ਕਿੱਦਾਂ ਦਾ ਹੁੰਦਾ ਹੈ। ਅੰਗੂਰ ਦੀ ਤਸਵੀਰ ਬਣਾਓ, ਅੰਗੂਰ।